transit ਰਾਹੀਂ ਆਉਣਾ-ਜਾਣਾ, ਬੱਸਾਂ ਰਾਹੀਂ ਸਫ਼ਰ ਕਰਨਾ। ਮੈਟਰੋ vancouver ਵਿੱਚ ਬੱਸਾਂ ਰਾਹੀਂ ਘੁੰਮਣਾ ਇੱਕ ਬਹੁਤ ਵਧੀਆ ਤਰੀਕਾ ਹੈ ਅਤੇ ਇਸ ਦੀ ਵਰਤੋਂ ਕਰਨਾ ਵੀ ਬਹੁਤ ਆਸਾਨ ਹੈ। ਬੱਸ 'ਤੇ ਚੜ੍ਹਨ ਲਈ bus ਸਟਾਪ ਉੱਪਰ ਇਸ ਦੀ ਉਡੀਕ ਕਰੋ। ਜਿਵੇਂ ਹੀ ਬੱਸ ਨੇੜੇ ਆਉਂਦੀ ਹੈ, ਸਟਾਪ ਸ਼ਨਾਖਤ ਪੋਲ ਦੇ ਨੇੜੇ ਹੋ ਕੇ ਦਰਸਾਓ ਕਿ ਤੁਸੀਂ ਬੱਸ ਦੀ ਉਡੀਕ ਕਰ ਰਹੇ ਹੋ ਅਤੇ ਬੱਸ ਦੇ ਪੂਰੀ ਤਰ੍ਹਾਂ ਰੁਕਣ ਤੋਂ ਬਾਅਦ ਅਤੇ ਬੱਸ ਦੇ ਅਗਲੇ ਪਾਸਿਓਂ ਸਾਰੇ ਯਾਤਰੀਆਂ ਦੇ ਉਤਰਨ ਤੋਂ ਬਾਅਦ ਹੀ ਬੱਸ ਵਿੱਚ ਸਵਾਰ ਹੋਵੋ। ਖੇਤਰ ਵਿਚਲੇ ਵਧੇਰੇ bus ਸਟਾਪ ਪਹੁੰਚਯੋਗ ਹਨ। ਅਪਾਹਜ ਵਾਲਾ ਅੰਤਰਰਾਸ਼ਟਰੀ ਚਿੰਨ੍ਹ ਦੇਖੋ। ਬੱਸ ਲਈ ਲਾਈਨ ਵਿੱਚ ਲੱਗੋ। ਬੱਸ ਦੇ ਰੈਂਪ ਲੱਗਣ ਲਈ ਕੁਝ ਫੁੱਟ ਜਗ੍ਹਾ ਛੱਡ ਕੇ ਖੜ੍ਹੋ। ਕਮਿਊਨਿਟੀ ਸ਼ਟਲਜ਼ ਵਿੱਚ ਲਿਫਟਾਂ ਵੀ ਲੱਗੀਆਂ ਹੁੰਦੀਆਂ ਹਨ। ਬੱਸ ਵਿੱਚ ਚੜ੍ਹ ਕੇ ਰੀਡਰ 'ਤੇ ਟੈਪ ਕਰੋ। ਜੇਕਰ ਤੁਹਾਨੂੰ ਸਹਾਇਤਾ ਦੀ ਲੋੜ ਹੋਵੇ, ਜਿਵੇਂ ਕਿ ਕੰਪਸ ਕਾਰਡ ਟੈਪ ਕਰਨ ਬਾਰੇ, ਕਿਰਪਾ ਕਰਕੇ ਡਰਾਈਵਰ ਨਾਲ ਗੱਲ ਕਰੋ। ਅਗਲੇ ਹਿੱਸੇ ਨੇੜੇ ਸੀਟਾਂ ਉੱਪਰ ਲੱਗੇ ਤਰਜੀਹ ਵਾਲੇ ਸਟਿੱਕਰਾਂ ਵੱਲ ਧਿਆਨ ਦਿਓ। ਕਿਰਪਾ ਕਰਕੇ ਅਪਾਹਜ ਅਤੇ ਬਜ਼ੁਰਗ ਯਾਤਰੀਆਂ ਨੂੰ ਤਰਜੀਹ ਵਾਲੀਆਂ ਸੀਟਾਂ ਦਿਓ। ਕੁਝ ਅਪਾਹਜਤਾਂ ਦਿਖਾਈ ਨਹੀਂ ਦਿੰਦੀਆਂ, ਇਸ ਲਈ ਕਿਰਪਾ ਕਰਕੇ ਉਹਨਾਂ ਲਈ ਸੁਚੇਤ ਰਹੋ ਜਿਨ੍ਹਾਂ ਨੂੰ ਸ਼ਾਇਦ ਸੀਟ ਦੀ ਲੋੜ ਹੋਵੇ। ਬੱਸ ਵਿੱਚ ਸਵਾਰ ਹੁੰਦੇ ਹੋਏ ਡਰਾਈਵਰ ਨੂੰ ਦੱਸ ਕੇ, ਬਟਨ ਦੱਬ ਕੇ ਜਾਂ ਰੱਸੀ ਖਿੱਚ ਕੇ ਆਪਣਾ bus ਸਟਾਪ ਦਰਸਾਓ। ਮੋਬਿਲਿਟੀ ਏਡ ਵਰਤਣ ਵਾਲੇ ਯਾਤਰੀਆਂ ਲਈ ਸਟਾਪ ਬਟਨ ਫੋਲਡ ਹੋਣ ਵਾਲੀਆਂ ਸੀਟਾਂ ਦੇ ਹੇਠਾਂ ਲੱਗਿਆ ਹੋਇਆ ਹੈ। ਜਗਣ ਵਾਲਾ ਸਾਈਨ ਰੁਕਣ ਵਾਲਾ ਸਟਾਪ ਪੱਕਾ ਕਰਦਾ ਹੈ। ਪਿਛਲੇ ਦਰਵਾਜ਼ਿਆਂ ਰਾਹੀਂ ਬੱਸ ਵਿੱਚੋਂ ਬਾਹਰ ਉਤਰੋ। ਕੁਝ ਬੱਸਾਂ ਵਿੱਚ ਤੁਹਾਨੂੰ ਦਰਵਾਜ਼ਿਆਂ ਦੇ ਵਿਚਾਲੇ ਛੂਹਣ ਦੀ ਲੋੜ ਪਵੇਗੀ। ਹੋਰ ਸਹਾਇਤਾ ਦੀ ਲੋੜ ਵਾਲੇ ਯਾਤਰੀ ਕਿਰਪਾ ਕਰਕੇ ਡਰਾਈਵਰ ਨੂੰ ਸੂਚਿਤ ਕਰਨ ਜੋ ਕਿ ਤੁਹਾਨੂੰ ਬੱਸ ਦੇ ਅਗਲੇ ਦਰਵਾਜ਼ੇ ਵਿੱਚੋਂ ਉਤਰਨ ਵਿੱਚ ਮਦਦ ਕਰ ਸਕਦੇ ਹਨ। ਹੁਣ ਮੈਟਰੋ vancouver ਵਿੱਚ ਆਪਣੇ ਦਿਨ ਦਾ ਆਨੰਦ ਮਾਣੋ।